ਸਾਰੇ ਟੀਚਰਸ ਸਾਰੀ ਮੈਨੇਜਮੈਂਟ ਟੀਮ ਤੇ ਦੂਰੋਂ ਨੇੜੇੋਂ ਚੱਲ ਕੇ ਆਏ ਸਾਰੇ ਪਤਵੰਤੇ ਸੱਜਣ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸ਼ਸ਼ਟਿਕਾਲ ਜੀ ਹੈ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਵਾਹਿਗੁਰੂ ਮੈਂ ਅੱਜ ਤੀਆਂ ਦੇ ਤਿਹਾੜੀਆਂ ਨੂੰ ਸਾਰੀਆਂ ਲੇਡੀਜ਼ ਨੂੰ ਬਹੁਤ-ਬਹੁਤ ਵਧਾਈਆਂ ਦੇਣੀਆਂ ਲੇਡੀਜ਼ ਨੂੰ ਤੀਆਂ ਮਨਾਉਣ ਦਾ ਕਿ ਮੈਨੂੰ ਲੱਗਦਾ ਇੱਕ ਮਹੀਨਾ ਸਾਨੂੰ ਥੋੜਾ ਪੈ ਜਾਂਦਾ ਮੈਂ ਅੱਗੇ ਗੱਲ ਕਰਦੀ ਸੀ ਮੈਂ ਤੀਆਂ 2-3 ਮਹੀਨੇ ਆਵਾਜ਼ ਕੱਟਾਂ ਸੀ ਸੋ ਤੀਆਂ 2-3 ਮਹੀਨੇ ਲਗਾਤਾਰ ਚਲਣੀਆਂ ਚਾਹੀਦੀਆਂ ਨੇ ਤਾਂ ਹੀ ਸਾਡਾ ਚਾਹ ਜਿਹੜਾ ਉਹ ਪੂਰਾ ਹੋ ਸਕਦਾ ਕਿਉਂਕਿ ਇੱਕ ਮਹੀਨੇ ਵਿੱਚ ਥੋੜਾ ਜਿਹਾ ਟਾਈਮ ਹੁੰਦਾ ਹੈ ਤੇ ਪ੍ਰੋਗਰਾਮ ਐਨੇ ਹੁੰਦੇ ਨੇ ਸਾਥੋਂ ਵੀ ਨਹੀਂ ਜਾਇਆ ਤਾਂ ਸੋ ਅੱਜ ਮੈਂ ਸਾਰੀਆਂ ਤੁਹਾਨੂੰ ਲੇਡੀਜ਼ ਨੂੰ ਸਭ ਤੋਂ ਪਹਿਲਾਂ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਸਾਰੀਆਂ ਹੀ ਬਹੁਤ ਸੋਹਣੀਆਂ ਲੱਗ ਰਹੀ ਹੋ ਇੱਕ ਵਾਰੀ ਆਪਣੇ ਨਾਮ ਤੇ ਜ਼ਰੂਰ ਟਾੜੀ ਲਾ ਦਿਓ ਜਿੰਨੇ ਵੀ ਅੱਜ ਸਟੂਡੈਂਟਸ ਨੇ ਪਰਫਾਰਮ ਕੀਤਾ ਬਹੁਤ ਹੀ ਸਾਡੇ ਟੈਲੈਂਟਡ ਬੱਚੇ ਨੇ ਬਹੁਤ ਸੋਹਣਾ ਕੀਤਾ ਝੂਮਰ ਅੱਡ-ਅੱਡ ਤਰ੍ਹਾਂ ਦੇ ਜਿਹੜੇ ਲੋਕ ਨਾਚ ਨੇ ਆਪਣੇ ਉਹ ਦਰਸਾਏ ਨੇ ਕਿਉਂਕਿ ਇੱਕ ਤੀਆਂ ਹੀ ਹੁੰਦਾ ਮੌਕਾ ਜਿੱਥੇ ਅਸੀਂ ਆਪਣਾ ਨੱਚ ਟੱਪ ਕੇ ਜਿਹੜਾ ਦਿਲ ਦਾ ਚਾਹ ਹੈ ਉਹ ਪੂਰਾ ਕਰ ਲੈਂਦੀ ਹਾਂ ਹਮੇਸ਼ਾ ਲੇਡੀਜ਼ ਨੂੰ ਚਾਹ ਹੁੰਦਾ ਕਿ ਅਸੀਂ ਸਜਣਾ ਸਵਰਨਾ ਅਸੀਂ ਤਿਆਰ ਹੋਈਏ ਪਰ ਉਹ ਜਿਹੜੇ ਚਾਹ ਆ ਨੇ ਉਹ ਕਈ ਵਾਰੀ ਅੰਦਰ ਹੀ ਰਹਿ ਜਾਂਦੇ ਸੀਗੇ ਹੁਣ ਇਹ ਜਿਹੜੇ ਜਿਹੜੇ ਵਧੀਆ ਪ੍ਰੋਗਰਾਮ ਹੋਣ ਲੱਗ ਗਿਆ ਉਹਦੇ ਨਾਲ ਇੱਕ ਗੱਲ ਜ਼ਰੂਰ ਹੈ ਕਿ ਲੇਡੀਜ਼ ਉਹ ਆਪਣਾ ਚਾਹ ਪੂਰਾ ਕਰਨ ਦਾ ਜਿਹੜਾ ਇੱਕ ਜ਼ਰੀਆ ਮਿਲ ਗਿਆ ਇੱਕ ਮੌਕਾ ਮਿਲ ਗਿਆ ਉਹ ਵੀ ਨੱਚਟਾਪ ਲੈਂਦੀਆਂ ਨੇ ਆ ਉਹਦੇ ਅੰਦਰ ਦਾ ਜਿਹੜਾ ਗੁਆਰ ਉਹ ਕੱਢ ਲੈਂਦੀਆਂ ਨੇ ਸੋ ਅੱਜ ਮੈਨੂੰ ਪਰਸਨਲ ਤੌਰ ਤੇ ਬਹੁਤ ਖੁਸ਼ੀ ਹੋਈ ਆ ਤੁਹਾਡੇ ਸਾਰਿਆਂ ਨੂੰ ਪਹੁੰਚ ਕੇ ਮੈਂ ਸਾਰੇ ਆਰਗੇਨਾਈਜ਼ਰਸ ਦਾ ਮੈਨੇਜਮੈਂਟ ਟੀਮ ਦਾ ਸਾਰੇ ਟੀਚਰਸ ਦਾ ਪ੍ਰਿੰਸੀਪਲ ਸਾਹਿਬ ਦਾ ਮਾਈ ਫਰੈਂਡ ਸ਼ੀਰਤ जिने ਸਾਰੇ ਆਰਗੇਨਾਈਜ਼ ਕਰਾਇਆ ਪ੍ਰੋਗਰਾਮ ਬਹੁਤ ਧੰਨਵਾਦ ਕਰਦੀ ਆ ਸਾਰਿਆਂ ਦਾ ਕਿਉਂਕਿ ਅਸੀਂ ਆਉਂਨੇ ਆ 5-10 ਮਿੰਟ ਅੱਧਾ ਘੰਟਾ ਘੰਟਾ ਪ੍ਰੋਗਰਾਮ ਤੇ ਜਿਹੜੀ ਤਿਆਰੀ ਹੁੰਦੀ ਉਹ ਹਫ਼ਤਾ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਹੈ ਸੋ ਤਿਆਰੀ ਕਰਨ ਵਾਲਿਆਂ ਦਾ ਸਭ ਤੋਂ ਵੱਡਾ ਰੋਲ ਹੁੰਦਾ ਸੋ ਮੈਂ ਸਾਰੇ ਮੈਨੇਜਮੈਂਟ ਟੀਮ ਦਾ ਬਹੁਤ ਧੰਨਵਾਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਬੇਸਬਰੀ ਨਾਲ ਵੇਟ ਵੀ ਕਰਦੇ ਹੋ ਅਸੀਂ ਜਿੰਨਾ ਤੁਹਾਡਾ ਸ਼ੁਕਰਾਨਾ ਕਰੀਏ ਥੋੜਾ ਰਹੂਗਾ ਮੈਂ ਹਮੇਸ਼ਾ ਲੇਡੀਜ਼ ਦੇ ਪੱਖ ਦੀ ਗੱਲ ਕਰਦੀ ਰਹਿੰਦੀ ਆ ਮੈਨੂੰ ਕਈ ਵਾਰੀ ਫੀਲ ਹੁੰਦਾ ਕਿ ਮੈਂ ਬਾਇਸਦੀ ਨਾ ਹੋ ਜਾ ਮੈਂ ਹਮੇਸ਼ਾ ਲੇਡੀਜ਼ ਬਾਰੇ ਜ਼ਿਆਦਾ ਬੋਲਦੀ ਆ ਤੇ ਬੰਦਿਆਂ ਬਾਰੇ ਘੱਟ ਬੋਲਦੀ ਆ ਬਟ ਮੇਰੇ ਦਿਲ 'ਚ ਇਹੋ ਜਿਹਾ ਕੁਝ ਹੈ ਨਹੀਂ ਪਰ ਮੈਨੂੰ ਇੱਕ ਗੱਲ ਹਮੇਸ਼ਾ ਫੀਲ ਹੁੰਦੀ ਆ ਕਿ ਲੇਡੀਜ਼ ਬਾਰੇ ਹਮੇਸ਼ਾ ਘੱਟ ਬੋਲੇ ਗਿਆ ਕੋਈ ਅੱਜ ਤੱਕ ਸਾਡੇ ਬਾਰੇ ਕਿਸੇ ਨੇ ਆਵਾਜ਼ ਚੱਕੀ ਨਹੀਂ ਸਾਡੇ ਹੱਥ ਦੀ ਜਿਹੜੀ ਗੱਲ ਆ ਉਹ ਸਾਡੇ ਅੰਦਰ ਰਹਿ ਜਾਂਦੀ ਸੀ ਬਾਹਰ ਕੋਈ ਕਰਦਾ ਹੀ ਨਹੀਂ ਸੀਗਾ ਮੈਂ ਹਮੇਸ਼ਾ ਹਰ ਬੱਚੇ ਨੂੰ ਕਹਿੰਦੀ ਆ ਕਿ ਤੁਸੀਂ ਪੜੋ ਲਿਖੋ ਤੁਸੀਂ ਆਪਦੇ ਮਾਪਿਓ ਦਾ ਆਪਦੇ ਸਮਾਜ ਚ ਆ ਕੇ ਰਿਸ਼ਤੇਦਾਰਾਂ ਦਾ ਭੈਣ ਭਰਾਵਾਂ ਦਾ ਨਾਮ ਹੈ ਔਰ ਆਸ਼ਣ ਕਰੋ ਅੱਜ ਕੱਲ ਕੁੜੀਆਂ ਮੁੰਡਿਆਂ ਵਾਲਾ ਜਿਹੜਾ ਫਰਕ ਹੈ ਉਹ ਬਹੁਤ ਮਿਟ ਚੁਕਿਆ ਹੈ ਇਹੋ ਜਿਹੇ ਵਧੀਆ ਇੰਸਟੀਚੂਟਸ ਨੇ ਜਿਹੜੇ ਊਮਨ ਏਮਪਾਵਰਮੈਂਟ ਨੂੰ ਊਮਨ ਐਜੂਕੇਸ਼ਨ ਨੂੰ ਇਨਕਰੇਜ ਕਰਦੇ ਨੇ ਜਿਹੜੇ ਚਾਹੁੰਦੇ ਨੇ ਸਾਡੇ ਸਮਾਜ ਦੀਆਂ ਧੀਆਂ ਨੇ ਜਿਹੜੀਆਂ ਪੜ੍ਹਨ ਲਿਖਣ ਅੱਗੇ ਵਧਨ ਤੇ ਮੈਂ ਮੈਂ ਹਮੇਸ਼ਾ ਪੈਰੈਂਟਸ ਨੂੰ ਇੱਕ ਗੱਲ ਕਹਿੰਨੀ ਆ ਕਿ ਮੌਕਾ ਬਰਾਬਰ ਦਿਓ ਆਪਦੇ ਬੱਚਿਆਂ ਨੂੰ ਆਦੀ ਧੀਆਂ ਨੂੰ ਆਪਦੇ ਪੁੱਤਰਾਂ ਨੂੰ ਇੱਕ ਵਰਗਾ ਮੌਕਾ ਦਿਓ ਪੜ੍ਹਨ ਲਿਖਣ ਦਾ ਅੱਗੇ ਵਧਣ ਦਾ ਕਿਉਂਕਿ ਸ਼ਾਇਦ ਜਿੱਥੇ ਧੀ ਪਹੁੰਚ ਜੇ ਉਥੇ ਪੁੱਤ ਵੀ ਨਾ ਪਹੁੰਚ ਸਕੇ ਕਿਉਂਕਿ ਧੀ ਨੂੰ ਪਤਾ ਹੁੰਦਾ ਹੈ ਕਿ ਮੇਰੇ ਮਾਪਿਓ ਨੇ ਬਹੁਤ ਔਖੇ ਸੌਖੇ ਬਹੁਤ ਚੰਗੇ ਮਾੜੇ ਹਾਲਾਤਾਂ ਚੋਂ ਨਿਕਲ ਕੇ ਥੋੜੇ ਥੋੜੇ ਪੈਸੇ ਇਕੱਠੇ ਕਰਕੇ ਮੈਨੂੰ ਪੜਾਇਆ ਹੈ ਮੈਂ ਉਹ ਜਿਹੜੇ ਪੈਸਿਆਂ ਦਾ ਜਿਹੜੀ ਉਹ ਤੰਗੀ ਗੁਜ਼ਾਰੀ ਹੈ ਮਾ ਦਾ ਮੁੱਲ ਤਾਰਨਾ ਜਦੋਂ ਧੀ ਦੇ ਮਨ ਚ ਇੱਕ ਗੱਲ ਉਹ ठान ਲਏ ਕਿ ਮੈਂ ਆਪਦੇ ਮਾਪਿਓ ਦਾ ਨਾਮ ਰੌਸ਼ਨ ਕਰਨਾ ਤਾਂ ਉਹਨੂੰ ਕੋਈ ਵੀ ਚੀਜ਼ ਆ ਜਿਹੜੀ ਰੋਕ ਨਹੀਂ ਸਕਦੀ ਹਮੇਸ਼ਾ ਹਮੇਸ਼ਾ ਅਨਦਰ ਦਾ ਕਰਾਊਡ ਇਜ਼ ਵੈਰੀ ਤੁਸੀਂ ਸਾਰੇ ਸੁਸ਼ਟ ਤਾਂ ਨਹੀਂ ਹੋਗੇ ਹੈ ਸੋ ਹਮੇਸ਼ਾ ਧੀਆ ਨੂੰ ਪੜਾਇਆ ਲਿਖਾਇਆ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਮੁੱਖ ਮੰਤਰੀ ਸਾਹਿਬ ਜਦੋਂ ਦੇ ਕੁਰਸੀ ਤੇ ਬੈਠੇ ਨੇ ਉਹਨੇ ਕਦੇ ਕੋਈ ਵੱਖਰਾ ਨਹੀਂ ਕੀਤਾ ਕਿ ਮੈਂ ਧੀਆਂ ਦੇ ਜਾਂ ਮੁੰਡਿਆਂ ਦੇ ਜਿਹੜੇ ਵਿਚਾਰ ਆ ਉਹ ਫਰਕ ਕਰਾਂ ਜਿੰਨਾ ਧੀਆਂ ਨੂੰ ਮੌਕਾ ਮਿਲ ਸਕਦਾ ਹੈ ਉਨਾ ਹੀ ਮੁੰਡਿਆਂ ਨੂੰ ਮਿਲਣਾ ਚਾਹੀਦਾ ਹੈ ਇਕਵਲ ਰੱਖਿਆ ਹਮੇਸ਼ਾ ਜਿਹੜੇ ਪਿਛਲੇ ਦਿਨਾਂ 'ਚ 55000 ਸਰਕਾਰੀ ਨੌਕਰੀਆਂ ਮਿਲੀਆਂ ਨੇ ਉਹਦੇ 'ਚ ਵੀ ਵੱਧ ਦਰਜਾ ਨੌਕਰੀਆਂ ਨੇ ਜਿਹੜੀਆਂ ਉਹ ਧੀਆਂ ਨੇ ਮੱਲਾ ਮਾਰ ਕੇ ਲਈਆਂ ਨੇ ਆਪਣੇ ਬਲਬੂਤੇ ਤੇ ਲਈਆਂ ਨੇ ਤੇ ਹਮ ਅਸੀਂ ਹਮੇਸ਼ਾ ਇੱਕ ਗੱਲ ਕਹਿੰਦੇ ਆ ਕਿ ਬਿਨਾਂ ਕਿਸੇ ਰਿਸ਼ਵਤ ਤੋਂ ਬਿਨਾਂ ਕਿਸੇ ਸਿਫਾਰਿਸ਼ ਤੋਂ ਨਹੀਂ ਆਉਂਦੀ ਇਹ ਵੱਡੀ ਗੱਲ ਹੈ ਇੱਕ ਬਹੁਤ ਹੀ ਨਵਾਂ ਕੇਸ ਹੈ ਜਿਹੜਾ ਮੁੱਖ ਮੰਤਰੀ ਸਾਹਿਬ ਦੇ ਅੱਗੇ ਆਇਆ ਸੀ ਪਿਛਲੇ ਦਿਨਾਂ 'ਚ ਜਿੱਥੇ ਉਹਨਾਂ ਨੇ ਆਪਣਾ ਪਰਸਨਲ ਇੰਟਰਸਟ ਲੈ ਕੇ ਖਾਸ ਤੌਰ ਤੇ ਧਿਆਨ ਦਿੱਤਾ ਕਿ ਜਿਹੜੀ ਫਾਇਰ ਬ੍ਰਿਗੇਡ ਆ ਉਹਦੇ ਵਿੱਚ ਜਿਹੜੀ ਮੁੰਡਿਆਂ ਦੀ ਭਰਤੀੋਂ ਜ਼ਿਆਦਾ ਸੀਗੀ ਕੁੜੀਆਂ ਦੀ ਭਰਤੀ ਬਹੁਤ ਘੱਟ ਹੋ ਰਹੀ ਸੀ ਜਦੋਂ ਪਤਾ ਕਰਾਇਆ ਵੀ ਇਹ ਜਿਹੜਾ ਵਿਤਕਰਾ ਕਿਉਂ ਹੈ ਤੇ ਪਤਾ ਲੱਗਾ ਜਿਹੜੇ ਪ੍ਰੈਕਟੀਕਲ ਦੇ ਜਿਹੜੇ ਮੈਜ਼ਰਮੈਂਟਸ ਨੇ ਜਿਵੇਂ weight ਲੈ ਕੇ ਭੱਜਣਾ ਪ੍ਰੈਕਟੀਕਲ ਆ ਜਿਹੜਾ ਕੁੜੀਆਂ ਕਲੀਅਰ ਨਹੀਂ ਸੀ ਕਰ ਪਾਰੀਆਂ ਹਾਈ ਜੰਪ ਕਰਨੀ ਹੈ ਲੌਂਗ ਜੰਪ ਕਰਨੀ ਹੈ ਜੋ ਵੀ ਉਹਦਾ ਕ੍ਰਾਈਟੇਰੀਆ ਸੀਗਾ ਉਹ ਮੁੰਡਿਆਂ ਦੇ ਤੇ ਕੁੜੀਆਂ ਦੇ ਸੇਮ ਰੱਖੇ ਹੋਏ ਸੀ ਤੇ ਉਹਦੇ 'ਚ ਲੋੜ ਸੀ ਕਿ ਕੁੜੀਆਂ ਨੂੰ ਥੋੜੀ ਰਾਹਤ ਦਿੱਤੀ ਜਾਵੇ ਕਿਉਂਕਿ ਸਾਨੂੰ ਫਿਜ਼ੀਕਲੀ ਪਰਮਾਤਮਾ ਨੇ ਇਹੋ ਜਿਹਾ ਬਣਾਇਆ ਸੀ ਉਹਨਾਂ ਨਹੀਂ ਕੰਮ ਕਰ ਸਕਦੀਆਂ ਜਿੰਨਾ ਇੱਕ ਬੰਦਾ ਕਰ ਸਕਦਾ ਸੋ ਮਾਨ ਸਾਹਿਬ ਨੇ ਸਪੈਸ਼ਲ ਤੌਰ ਤੇ ਧਿਆਨ ਦਿੱਤਾ ਤੇ ਜਿਹੜੇ ਉਹ ਪ੍ਰੈਕਟੀਕਲ 'ਚ ਜਿਹੜੇ ਨੋਰਮ ਸੀਗੇ ਉਹਨਾਂ ਨੂੰ ਚੇਂਜ ਕੀਤਾ ਗਿਆ ਕੁੜੀਆਂ ਲਈ ਜਿਹੜਾ ਭੱਜੰਦਾ ਵੇਟ ਚੱਕ ਕੇ ਭਜਣਾ ਸੀ ਉਹਨੂੰ ਵੇਟ ਨੂੰ ਵੀ ਘਟਾਇਆ ਗਿਆ ਜਿਹੜੇ ਹੋਰ ਵੀ ਕ੍ਰਾਈਟੇਰੀਆ ਸੀ ਉਹਨਾਂ ਨੂੰ ਲਾਈਟਨ ਅਪ ਕੀਤਾ ਗਿਆ ਕਿ ਸਾਡੀਆਂ ਧੀਆ ਵੀ ਇਹ ਜੇ ਵਧੀਆ ਸਰਕਾਰੀ ਨੌਕਰੀ ਲੈ ਕੇ ਆਪਦੇ ਮਾਪਿਓ ਦਾ ਨਾਮ ਰੌਸ਼ਨ ਕਰ ਸਕਦੇ ਸੋ ਜਿੱਥੇ ਵੀ ਸਾਨੂੰ ਸੁਣਨ ਚਾਹੁੰਦਾ ਕਿ ਲੜਕੀ ਨੂੰ ਜਾਂ ਧੀ ਨੂੰ ਸਾਡੀ ਲੋੜ ਹੈ ਅਸੀਂ ਹਮੇਸ਼ਾ ਫਰੰਟ ਫੁੱਟ ਤੇ ਆ ਕੇ ਉਹਦੀ ਹੈਲਪ ਕਰਨ ਦੀ ਟਰਾਈ ਕਰਦੇ ਆ ਤੁਸੀਂ ਦੇਖਿਆ ਵੀ ਹੋਊਗਾ ਸੰਗਰੂਰ ਚ ਇੱਕ ਪ੍ਰੋਗਰਾਮ ਪਿਛਲੇ ਦਿਨੀ ਸਟਾਰਟ ਕੀਤਾ ਗਿਆ ਸੀ ਜਿਹਦਾ ਨਾਮ ਸੀਗਾ ਪਾਇਲ ਪਹਿਲ ਜਿਹੜੀਆਂ ਸਕੂਲ ਦੀਆਂ ਯੂਨੀਫਾਰਮਸ ਹੁੰਦੀਆਂ ਨੇ ਸਰਕਾਰੀ ਸਕੂਲ ਦੇ ਬੱਚਿਆਂ ਦੀਆਂ ਉਹ ਹਮੇਸ਼ਾ ਟੈਂਡਰ ਜਿਹੜੇ ਪੁਰਾਣੀਆਂ ਸਰਕਾਰਾਂ 'ਚ ਹੁੰਦਾ ਸੀਗਾ ਕਿ ਵੱਡੇ-ਵੱਡੇ ਜਿਹੜੇ ਬਿਜ਼ਨਸਮੈਨ ਨੇ ਉਹਨਾਂ ਨੂੰ ਮਿਲ ਜਾਂਦੇ ਸੀਗੇ ਕਿਉਂਕਿ ਇਕੱਠੇ ਥੋਕ 'ਚ ਯੂਨੀਫਾਰਮ ਸਟਿਚ ਕਰਨੀਆਂ ਹੁੰਦੀਆਂ ਸੀ ਤੇ ਹਮੇਸ਼ਾ ਕੋਈ ਨਾ ਕੋਈ ਵੱਡਾ ਬੰਦਾ ਉਹ ਟੈਂਡਰ ਲੈ ਜਾਂਦਾ ਸੀ ਤੇ ਆਮ ਜਿਹੜੀ ਪਬਲਿਕ ਹੈ ਜਿਹੜੀ ਹੈਂਡ ਟੂ ਮਾਊਥ ਹੈ ਉਹਨੂੰ ਕੁਝ ਨਹੀਂ ਸੀ ਮਿਲਦਾ ਉਹਦੇ 'ਚ ਵੀ ਮੁੱਖ ਮੰਤਰੀ ਸਾਹਿਬ ਨੇ ਖਾਸ ਤੌਰ ਤੇ ਧਿਆਨ ਦਿੱਤਾ ਤੇ ਅੱਜ ਜਿਹੜਾ ਯੂਨੀਫਾਰਮਸ ਦਾ ਟੈਂਡਰ ਹੈ ਉਹ ਸਾਰੀਆਂ ਆਮ ਘਰਾਂ ਦੀਆਂ ਲੇਡੀਜ਼ ਨੂੰ ਮਿਲੇ ਉਹਨਾਂ ਨੇ ਇੱਕ ਸੈਲਫ ਹੈਲਪ ਗਰੁੱਪ ਬਣਾਇਆ ਹੈ ਪਹਿਲ ਦੇ ਨਾਮ ਤੇ ਉਹ ਯੂਨੀਫਾਰਮ ਟੱਚ ਕਰਦੀਆਂ ਨੇ ਤੇ ਉਹਨਾਂ ਨੂੰ ਡੇਲੀ ਵੇਜਸ ਆ ਜਿਹੜੇ ਉਹਨਾਂ ਦੇ ਅਕਾਊਂਟ 'ਚ ਪੈ ਜਾਂਦੇ ਸੋ ਅਸੀਂ ਹਰ ਜਿਹੜੀ ਮੌਕਨ ਕੋਸ਼ਿਸ਼ ਕਰ ਰਹੇ ਹਾਂ ਕਿ ਆਪਾਂ ਕੁੜੀਆਂ ਨੂੰ ਅੱਗੇ ਲੈ ਕੇ ਆਈਏ ਕੁੜੀਆਂ ਤੇ ਖਾਸ ਤੌਰ ਤੇ ਧਿਆਨ ਦਿੱਤਾ ਜਾਵੇ ਅੱਜ ਤੁਸੀਂ ਦੇਖੋ ਕੁੜੀਆਂ ਜਿਹੜੀਆਂ ਵੱਡੇ ਵੱਡੇ ਰੈਂਕਸ ਤੇ ਲੱਗ ਰਹੀਆਂ ਨੇ ਮੈਂ ਪਿਛਲੇ ਦਿਨੀ ਕਹਾਣੀ ਸੁਣੀ ਕਿ ਦੋ ਜੋੜੀਆਂ ਧੀਆਂ ਹੋਈਆਂ ਕਿਸੇ ਦੇ ਘਰ ਜਦੋਂ ਹੋਈਆਂ ਹੋਣਗੀਆਂ ਉਦੋਂ ਤਾਂ ਬਹੁਤ ਦੁੱਖ ਹੋਇਆ ਹੋਣਾ ਪਰ ਦੋਹੇ ਕੁੜੀਆਂ ਜਿਹੜੀਆਂ ਜੱਜ ਸਿਲੈਕਟ ਹੋ ਗਈਆਂ ਕੋ ਇਹ ਜਿਹੇ بڑے ਐਗਜ਼ਾਮਪਲਸ ਸਾਨੂੰ ਸਾਡੇ ਸਮਾਜ ਚੋਂ ਦੇਖਣ ਨੂੰ ਮਿਲਦੇ ਨੇ ਕੋਈ ਵੀ ਬੱਚਾ ਉਹ ਚੰਗਾ ਮਾੜਾ ਨਹੀਂ ਹੁੰਦਾ ਸਿਰਫ ਸਾਨੂੰ ਉਹਨੂੰ ਚੰਗਾ ਐਟਮੋਸਫੀਅਰ ਦੇਣ ਦੀ ਲੋੜ ਹੁੰਦੀ ਹੈ ਕੋਈ ਵੀ ਬੱਚਾ ਰਾਈਜ਼ ਅਨ ਸ਼ਾਈਨ ਕਰ ਸਕਦਾ ਹੈ ਸਾਨੂੰ ਬਤੌਰ ਮਾਪੇ ਚਾਹੀਦਾ ਕਿ ਅਸੀਂ ਉਹਨਾਂ ਨੂੰ ਇਕੁਅਲ ਓਪਰਚ्युनिटी ਦੇਈਏ ਸੋ ਸਰਕਾਰ ਹਮੇਸ਼ਾ ਤੁਹਾਡੇ ਨਾਲ ਹੈ ਹਮੇਸ਼ਾ ਸਾਡੀ ਪੂਰੀ ਮਮਕਨ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਜਿੱਥੇ ਵੀ ਤੁਸੀਂ ਪਿਆਰ ਨਾਲ ਸਾਨੂੰ ਬੁਲਾਉਂਦੇ ਹੋ ਅਸੀਂ ਵੱਧ ਛੱਡ ਕੇ ਆਪਣੀ ਹਾਜ਼ਰੀ ਲਵਾਈਏ ਮੈਂ ਅੱਗੇ ਗੱਲ ਕਰਦੀ ਸੀ ਵੀ ਇੱਕ ਮਹੀਨੇ ਦਾ ਤੀਆਂ ਦਾ ਪ੍ਰੋਗਰਾਮ ਹੁੰਦਾ ਹੈ ਤੇ ਪ੍ਰੋਗਰਾਮ ਇੰਨੇ ਹੁੰਦੇ ਆ ਕਿ ਸਾਤੋਂ ਕਈ ਵਾਰ ਜਾਇਆ ਨਹੀਂ ਜਾਂਦਾ ਇੰਨੇ ਪ੍ਰੋਗਰਾਮ ਅਟੈਂਡ ਨਹੀਂ ਕੀਤੇ ਜਾਂਦੇ ਮੈਂ ਕਹਿ ਰਹੀ ਸੀ ਕਿ ਤੀਆਂ ਦੋ ਤਿੰਨ ਮਹੀਨੇ ਲਗਾਤਾਰ ਚਲਣੀਆਂ ਚਾਹੀਦੀਆਂ ਨੇ ਕਾਹੀ ਸਾਰੀ ਲੇਡੀਜ਼ ਨੂੰ ਮਿਲਣ ਦਾ ਜਿਹੜਾ ਮੌਕਾ ਸਾਨੂੰ ਮਿਲੂਗਾ ਸੋ ਸਾਡਾ ਵੀ ਦਿਲ 'ਚ ਹਮੇਸ਼ਾ ਚਾਹ ਹੁੰਦਾ ਕਿ ਆਪਣੇ ਲੋਕਾਂ 'ਚ ਚਾਹੀਏ ਮਿਲिएਗੇ ਲਈ ਲੋਕਾਂ ਨੂੰ ਉਹਨਾਂ ਦੇ ਦੁੱਖ ਸੁੱਖ ਨੇ ਜਿਹੜੇ ਉਹ ਸੁਣੀਏ ਜਿਹੜਾ ਹੱਲ ਹੋ ਸਕਦਾ ਹੈ ਸਾਡੇ ਮਮਕਿਨ ਕੋਸ਼ਿਸ਼ ਨਾਲ ਅਸੀਂ ਉਹਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰਦੇ ਆਂ ਸੋ ਅੱਜ ਮੈਨੂੰ ਤੁਹਾਡੇ ਵਿੱਚ ਵੀ ਪਹੁੰਚ ਕੇ ਬਹੁਤ ਚਾਹ ਮਹਿਸੂਸ ਹੋਇਆ ਬਹੁਤ ਨਿਕ ਮਹਿਸੂਸ ਹੋਇਆ ਬਹੁਤ ਆਪਣਾਤ ਮਹਿਸੂਸ ਹੋਈ ਹੈ ਤੇ ਮੈਂ ਪਰਮਾਤਮਾ ਦੇ ਅੱਗੇ ਅਰਦਾਸ ਕਰਦੀ ਆਂ ਕਿ ਇਹ ਜਿਹੜੀਆਂ ਖੁਸ਼ੀਆਂ ਨੇ ਖੇੜੇ ਨੇ ਇਸੇ ਤਰੀਕੇ ਇਸ ਕਾਲਜ ਪੈਂਦੇ ਰਹਿਣ ਕਿਤੇ ਭੰਗੜੇ ਪੈਂਦੇ ਰਹਿਣ ਪੰਜਾਬ ਸਾਡਾ ਖੁਸ਼ਹਾਲ ਰਹੇ ਤੇ ਤੁਸੀਂ ਸਾਰੇ ਮੇਰੀਆਂ ਭੈਣਾਂ ਬਹੁਤ ਤਰੱਕੀਆਂ ਕਰੋ ਬਹੁਤ ਕਾਮਯਾਬੀਆਂ ਤੇ ਤੁਸੀਂ ਪਹੁੰਚੋ ਤੇ ਮੈਂ ਅੱਜ ਲੇਡੀਜ਼ ਨੂੰ ਇੱਕ ਹੋਰ ਗੱਲ ਕਹਿਣਾ ਚਾਹੁੰਦੀ ਆ ਕਿ ਬੀਇੰਗ ਅ ਲੇਡੀ ਸਾਨੂੰ ਇੱਕ ਦੂਜੇ ਦੀ ਹੈਲਪ ਵੀ ਕਰਨੀ ਚਾਹੀਦੀ ਹੈ ਹਮੇਸ਼ਾ ਇੱਕ ਗੱਲ ਸੋਨਾਂ ਨੂੰ ਆਉਂਦੀ ਹੈ ਕਿ ਜਿਹੜੀ ਔਰਤ ਹੈ ਔਰਤ ਦੀ ਦੁਸ਼ਮਣ ਹੁੰਦੀ ਹੈ ਅਸੀਂ ਇੱਕ ਦੂਜੇ ਦੀ ਲੱਤਾਂ ਪੌੜ੍ਹ ਖਿੱਚਦੇ ਆਂ ਪਰ ਆਪਾਂ ਨੂੰ ਚਾਹੀਦਾ ਹੈ ਕਿ ਜਿਵੇਂ ਜ਼ਮਾਨਾ ਬਦਲ ਰਿਹਾ ਹੈ ਅਸੀਂ ਵੀ ਬਦਲੀਏ ਅਸੀਂ ਇੱਕ ਦੂਜੇ ਨੂੰ ਮੋਟੀਵੇਟ ਕਰੀਏ ਐਨਕਰੇਜ ਕਰੀਏ ਜੇ ਹੈਲਪ ਨਹੀਂ ਕਰ ਸਕਦੇ ਤਾਂ ਡਿਸਕਰੇਜ ਵੀ ਨਾ ਕਰੀਏ ਜੇ ਕਿਸੇ ਦਾ ਵੀ ਬੱਚਾ ਆ ਜਾਂ ਕੋਈ ਵੀ ਭੈਣ ਕੁਝ ਵੀ ਕਰਨਾ ਚਾਹੁੰਦੀ ਹੈ ਚਾਹੇ ਉਹ ਪੋਲਿਟਿਕਸ ਥੋਵੇ ਚਾਹੇ ਪੜ੍ਹਾਈ ਲਿਖਾਈ ਥੋਵੇ ਚਾਹੇ ਉਹ ਵਕੀਲ ਬੰਨਣਾ ਚਾਹੁੰਦੀ ਹੋਵੇ ਜੱਜ ਬੰਨਣਾ ਚਾਹੁੰਦੀ ਹੋਵੇ ਸਾਨੂੰ ਚਾਹੀਦਾ ਕਿ ਅਸੀਂ ਉਹਨਾਂ ਨੂੰ ਐਨਕਰੇਜ ਕਰੀਏ ਉਹਨਾਂ ਨੂੰ ਮੌਕਾ ਦਈਏ ਤੇ ਉਹ ਜਿਹੜੀ ਆਪਣੀ ਮੰਜ਼ਿਲ ਨੂੰ ਅਨੁਸਾਰ ਕਰ ਸਕਣ ਕਿਉਂਕਿ ਕਿਸੇ ਦੀ ਇੱਕ ਛੋਟੀ ਜੀ ਮੋਟੀਵੇਸ਼ਨ ਮਿਲਦੀ ਹੈ ਜੋ ਇਨਸਾਨ ਨੂੰ ਕਿਤੇ ਆਪਦੀ ਮੰਜ਼ਲਾ ਤੱਕ ਪਹੁੰਚਾ ਦਿੰਦੀ ਹੈ ਸਾਨੂੰ ਹਮੇਸ਼ਾ ਇੱਕ ਦੂਜੇ ਨੂੰ ਮੋਟੀਵੇਟ ਕਰਨਾ ਚਾਹੀਦਾ ਹੈ ਬਦਲਦੇ ਤੌਰ 'ਤੇ ਸਾਨੂੰ ਵੀ ਬਦਲਣਾ ਚਾਹੀਦਾ ਸੋ ਅੱਜ ਤੁਸੀਂ ਮੇਰੀਆਂ ਇਨੀਆਂ ਕੋ ਬੇਨਤੀਆਂ ਕਬੂਲ ਕਰਿਓ ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਲਈ ਮੈਂ ਦਿਲੋਂ ਤੁਹਾਡੀ ਸ਼ੁਕਰਗੁਜ਼ਾਰ ਹਾਂ ਸੋ ਧੰਨਵਾਦ ਤੁਹਾਡਾ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ